ਜੋ ਕਿ ਭੈਣ ਭਰਾ ਦੀ 1 ਸੈਕਿੰਡ ਦੇ ਵਿੱਚ ਦੋਨਾਂ ਦੀ ਮੌਤ ਹੋ ਗਈ ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਦੱਸਿਆ ਜਾ ਰਿਹਾ ਕਿ ਕਣਕ ਦੀ ਵਾਢੀ ਕਰਨਗੇ ਭੈਣ ਭਰਾ ਦਰਿਆ ਵਯਾਜ ਦੇ ਵਿੱਚ ਡੁੱਬ ਗਏ ਜਿਸ ਤੋਂ ਬਾਅਦ ਡੁੱਬਣ ਦੇ ਨਾਲ ਦੋਨਾਂ ਦੀ ਮੌਤ ਹੋ ਗਈ ਹੈ ਮਾਮਲਾ ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਕਲਾਂ ਤੋਂ ਸਾਹਮਣੇ ਆ ਜਿੱਥੇ ਵਾਢੀ ਕਰਨਗੇ ਖੇਤ ਮਜ਼ਦੂਰ ਭੈਣ ਭਰਾ ਅਚਾਨਕ ਦਰਿਆ ਵਯਾਜ ਦੇ ਵਿੱਚ ਡੁੱਬ ਗਏ ਦੱਸਿਆ ਜਾ ਰਿਹਾ ਹੈ ਪਰਿਵਾਰਕ ਮੈਂਬਰਾਂ ਦੇ ਨਾਲ ਦਰਿਆ ਵਿਆਜ਼ ਦੇ ਕੰਡੇ ਖੇਤਾਂ ਦੇ ਵਿੱਚ ਕੰਮ ਤੋਂ ਬਾਅਦ ਵਾਪਸੀ ਮੌਕੇ ਹੱਥ-ਮੂਹ ਧੋਣ ਅਤੇ ਪਾਣੀ ਪੀਣ ਲਈ ਦਰਿਆ ਦੇ ਕਿਨਾਰੇ ਪਹੁੰਚੇ ਤਾਂ ਅਚਾਨਕ ਪੈਰ ਤਿਲਕਣ ਕਰਕੇ ਲੜਕੀ ਵਿੱਚ ਗਿਰ ਗਈ ਤੇ ਉਸ ਦੇ ਭਰਾ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਡੁੱਬ ਗਿਆ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਜ਼ਦੂਰੀ ਕਰਨ ਲਈ ਪਿੰਡ ਉਹ ਗਏ ਸੀ ਵਿਆਸ ਦਰਿਆ ਦੇ ਕੰਡੇ ਤਾਂ ਵਾਪਸੀ ਸਮੇਂ ਉਨ੍ਹਾਂ ਦੇ ਨਾਲ ਅਜਿਹਾ ਹਾਦਸਾ ਵਾਪਰ ਗਿਆ ਪਾਣੀ ਪੀਣ ਲੱਗਿਆ ਹੀ ਗਿਆ ਹੱਥ ਉੱਤੇ ਪੈਰ ਧੋਣ ਲੱਗਿਆ ਹੀ ਉੱਤੇ ਗਾਂ ਦੀਆਂ ਫਿਸਲ ਰਹਾ। ਅਰੇ ਆ ਦੇ। ਹਾਂਜੀ। ਤੇ ਕੌਣ ਕੌਣ ਸੀਗੇ ਇਹ? ਭੈਣ ਭਰਾ ਹੀ। ਕੀ ਨਾਮ ਸੀ ਜਾਂਦੇ? ਆਛੂ। ਲੱਕੀ ਦਾ ਨਾਮ। ਹਾਂ। ਤੇ ਮੇਰੇ ਨਾਲ ਆਪਾਂ ਪੱਪੋ। ਤੇ ਅਨੁਕੋਤ ਪਤਾ ਲੱਗਾ। ਸਾਨੂੰ ਫੋਨ ਆਇਆ ਸੀ। ਅਸੀਂ ਬਾਅਦ ਚ ਗਏ ਉੱਥੇ। ਹੁਣ ਬੋਡੀ ਰਿਕਵਰ ਹੋਈ ਪਈ? ਹਾਂ, ਇੱਕ ਹੋਈ ਹੈ। ਹਾਂਜੀ। ਉੱਥੇ ਕਰਨ ਕੀ ਗਏ ਸੀ ਦਰਿਆ ਤੇ? ਉੱਥੇ ਛਿੱਕੇ ਛੁੱਟੇ ਚੋਕ ਦੇ ਅਨਕੁਣਤ ਬਣਾਉਂਦੇ ਹਰ ਸਾਲ ਜਾਂਦੇ ਆ ਅੱਛਾ ਜੀ ਜਾਂਦੇ ਆ ਤੋ ਘਰ ਨੂੰ ਆਉਣ ਲੱਗੇ ਸੀ ਪੈਰ ਫੁੱਲ ਲਿਬੜੇ ਕਹਿੰਦੇ ਚੱਲ ਧੋ ਲੈਂਦੇ ਆ ਧੋਣ ਲੱਗੇ ਉਹ ਗਾ ਫਿਸਲ ਗਿਆ ਪੈਰ ਉਹ ਗਾ ਇੱਕ ਦੂਰਨ ਫੜਦੇ ਫੜਦੇ ਗਾ ਰਿੜ ਗਿਆ ਪੁਰਾਣਾ ਵਾਲਾ ਜੀ ਘਰੇ ਬਾੜੀ ਕਰਨ ਗਿਆ ਸੀ ਦਾਣਾ ਮੱਕਾ ਬਣਾਉਣ ਗਿਆ ਸੀ ਸਮਾਨ ਲਦਿਆ ਵਾਪਸੀ ਘਰ ਨੂੰ ਆਉਣ ਲੱਗੇ ਸੀ ਅੱਛਾ ਜੀ ਆਉਣ ਲੱਗੇ ਤੇ ਉਹ ਕਹਿੰਦੇ ਕੁੜੀ ਜਿੰਦੀ ਜਾ ਪਾਣੀ ਪੀਣ ਗਈ ਆ ਪੈਰ ਫੁੱਟ ਹੋਣ ਗਈ ਉਹ ਮਾਰਾ ਪੈਰੋ ਰੱਤ ਲੱਗ ਗਿਆ ਕੁੜੀ ਉਹਦੇ ਨਾਲ ਹੀ ਭਰਾ ਉਹਨੇ ਸਾਲਾ ਮਾਰਤੀ ਮਗਰੇ ਦੋਵੇਂ ਭੈਣ ਭਰਾ ਸਗੇ ਭੈਣ ਭਰਾ ਸੀ ਹਾਂਜੀ ਸਗੇ ਭੈਣ ਭਰਾ ਸ਼ਾਦੀशुदा ਸੀ ਕਿਤਾ ਸੀਗੇ ਕੁੜੀ ਨਹੀਂ ਸ਼ਾਦੀशुदा ਜਿਹੜਾ ਮੁੰਡਾ ਸ਼ਾਦੀशुदा ਹੈ ਮੇਰਾ ਥਾੜਾ ਪ੍ਰੋਨਾ ਲੱਗਦਾ ਹੈ ਅੱਛਾ ਜੀ ਹਾਂਜੀ ਹੁਣ ਕੋਈ ਬੋਡੀ ਰਿਕਵਰ ਹੋਈ ਹੈ ਹਾਂਜੀ ਅੱਛਾ ਜੀ ਕੁੜੀ ਦੀ ਹੋਈ ਹੈ ਮੁੰਡੇ ਦੀ ਅੱਛਾ ਲੜਕੀ ਦੀ ਪਾਲ ਹਲੇ ਵੀ ਜਾਰੀ ਹੈ ਲੜਕੀ ਦੀ ਪਾਲ ਜਾ ਰਹੀ ਹੈ ਧੀ ਆਈ ਹੈ ਜੀ ਸਮਸਤਾ ਮ੍ਰਿਤਕ ਨਾ ਜਵਾਨ ਨੂੰ ਤਾਂ ਬ੍ਰਮਤ ਕਰ ਰਿਹਾ ਪਰ ਉਸ ਦੀ ਭੈਣ ਦੀ ਭਾਲ ਲਗਾਤਾਰ ਜਾਰੀ ਹੈ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਡਾਕਟਰ ਨੇ ਕੀ ਕਿਹਾ ਆ ਉਸ ਹੁੰਦੇ ਹਾਂ ਹਾਂਜੀ ਇੱਕ ਪੱਪੂ son of जोगिंदर ਪਾਲ ਦੀ ਡੈਡ ਬੋਡੀ ਆਈ ਹੈ ਉਹ ਮਰੀਜ਼ ਡੁੱਬਿਆ ਮਿਲਿਆ ਥਾ ਦਰਿਆ ਬਿਆਸ ਪਿੰਡ ਐਲੀ ਕਲਾ ਦੇ ਨੇੜੇ ਹਾਂ ਉਸ ਤੇ ਅਭੀ ਅਗਲੀ ਜੋ ਕਾਨੂੰਨੀ ਕਾਰਵਾਈ ਹੈ ਜੋ ਰੂਲ ਦੇ ਹਿਸਾਬ ਨਾਲ ਹੋਗੀ ਜ਼ਿਕਰ ਯੋਗ ਹੈ ਕਿ ਸੋ ਪਹਿਲਾ ਵੀ ਵਿਸਾਖੀ ਮੌਕੇ ਪਿੰਡ ਪੀਰੇਵਾਲ ਦੇ 4 ਨੌਜਵਾਨ ਦਰਿਆ ਵਿਆਜ਼ ਦੇ ਵਿੱਚ ਡੁੱਬਣ ਕਰਕੇ ਆਪਣੀ ਜਾਨ ਤੋਂ ਹੱਥ ਧੋ